ਜੋ ਸੇਤੀ ਲੋ ਡਿਊਟੀ ਜਿੰਦਾਬਾਦ ਇਫਕਾ ਜਿੰਦਾਬਾਦ ਇਫਕਾ ਜਿੰਦਾਬਾਦ ਇਫਕਾ ਜਿੰਦਾਬਾਦ ਹਾਈ ਵਾਟਸਪੀ ਮੇਰਾ ਨਾਮ ਡਾਕਟਰ ਮਹਿਤਾਬ ਸਿੰਘ ਬਾਲਾ ਜੀ ਮੈਂ ਮੈਡੀਕਲ ਅਫਸਰ ਹਾਂ ਪੰਜਾਬ ਸਰਕਾਰ ਦੇ ਸਿਹਤ ਵਿਭਾਗ ਦਾ ਤੇ ਪੰਜਾਬ ਸਿਵਲ ਮੈਡੀਕਲ ਸਰਵਿਸਿਜ਼ ਐਸੋਸੀਏਸ਼ਨ ਦਾ ਪ੍ਰੈਸ ਸੈਕਟਰੀ ਹਾਂ ਤੇ ਰੈਜ਼ੀਡੈਂਟ ਡਾਕਟਰ ਐਸੋਸੀਏਸ਼ਨ ਸਰਕਾਰੀ ਮੈਡੀਕਲ ਕਾਲਜ ਪਟਿਆਲਾ ਦਾ ਵੀ ਪ੍ਰੈਸ ਸੈਕਟਰੀ ਆ। ਇਹਦੀਆਂ ਮੰਗਾਂ ਨੂੰ ਲਗੇ ਤੇ ਪ੍ਰਦਰਸ਼ਨ ਕਰਦੇ। ਮੰਗਾਂ ਜੀ ਮੇਨ ਤਿੰਨ ਮੰਗਾਂ ਨੇ ਜੀ। ਪਹਿਲੀ ਮੰਗ ਤੇ ਜੋ ਕਲਕੱਤਾ ਮੈਡੀਕਲ ਕਾਲਜ ਵਿੱਚ ਇੱਕ ਕਾਨੂੰਨੀ ਜੋ ਅਪਰਾਧ ਹੋਇਆ ਜਿਸ ਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਚੱਲੀਆਂ ਜਲੀਆਂ ਜਾ ਰਹੀਆਂ ਨੇ। ਹਾਲਾਂਕਿ ਸੀਬੀਆਈ ਕੋਲ ਇਨਕੁਆਇਰੀ ਚੱਲੇਗੀ ਪਰ ਅਸੀਂ ਚਾਹੁੰਦੇ ਹਾਂ ਕਿ ਉਹਦੀ ਫਾਸਟ ਟਰੈਕ ਕੋਰਟ ਦੇ ਥਰੂ ਕੋਈ ਸ਼ੇਤੀਆਂ ਨੂੰ ਜਸਟਿਸ ਮਿਲ ਸਕੇ ਤੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਉਹਦੀ ਸਜ਼ਾ ਮਿਲੇ। ਦੂਸਰੀ ਸਾਡੀ ਡਿਮਾਂਡ ਇਹ ਆ ਕਿ ਸੈਂਟਰਲ ਪ੍ਰੋਟੈਕਸ਼ਨ ਐਕਟ ਆ ਜੋ ਜੋ ਸਿਹਤ ਕਾਮਿਆਂ ਦੀ ਸਿਹਤ ਨੂੰ ਪ੍ਰੋਟੈਕਟ ਕਰਨ ਲਈ ਇੱਕ ਪੂਰਾ ਕਾਨੂੰਨ ਹੈ ਜਿਸ ਨੂੰ ਕਿ ਹਾਲੇ 2020 ਦਾ ਉਹਨਾਂ ਠੰਡੇ ਬਸਤੇ 'ਚ ਸੈਂਟਰ ਗਵਰਨਮੈਂਟ ਨੇ ਪਾਇਆ ਹੋਇਆ ਉਹ ਚੰਗੀ ਤਰ੍ਹਾਂ ਉਹ ਲਾਗੂ ਹੋਵੇ ਜਿਸ ਦੇ ਨਾਲ ਥੋੜਾ ਜਿਹਾ ਸੁਰੱਖਿਆ ਪ੍ਰਬੰਧਾਂ ਵਿੱਚ ਮਜ਼ਬੂਤੀ ਆਏਗੀ ਤੀਸਰੀ ਸਾਡੀ ਡਿਮਾਂਡ ਜੋ ਸਾਡੇ ਲੋਕਲ ਲੈਵਲ ਤੇ ਆ ਕਿ ਸਾਡੇ ਰਜਿੰਦਰਾ ਹਸਪਤਾਲ ਵਿੱਚ ਵੀ ਉਸ ਸੁਰੱਖਿਆ ਦੇ ਪ੍ਰਬੰਧ ਬਹੁਤ ਵਧੀਆ ਨਹੀਂ ਆ ਸੁਰੱਖਿਆ ਭਾਵੇਂ ਉਹ ਮਰੀਜ਼ਾਂ ਦੀ ਆ ਭਾਵੇਂ ਡਾਕਟਰਾਂ ਦੀ ਆ ਭਾਵੇਂ ਸਟਾਫ ਦੀ ਆ ਇੱਕ ਮੰਤਰੀ ਪਟਿਆਲੇ ਦੇ ਨੇ ਅਕਰ ਬਲਬੀਰ ਸਿੰਘ ਪਟਿਆਲੇ ਦੇ ਵਿੱਚ ਮਾ ਰਜਿੰਦਰਾ ਹਸਪੀਟਲ ਮ ਕਿਸੇ ਗੈਰ ਵਿੱਚ ਸੁਰੱਖਿਆ ਨਹੀਂ ਉਹਨੂੰ ਕਿਉਂ ਐਵੇਂ ਲੱਗਦਾ ਆ ਦੇਖੋ ਜੀ ਸਿਹਤ ਮੰਤਰੀ ਜੋ ਨੇ ਉਹ ਕੱਲੇ ਪਟਿਆਲੇ ਦੇ ਨਹੀਂ ਨੇ ਉਹ ਪੂਰੇ ਪੰਜਾਬ ਦੇ ਨੇ ਪੂਰੇ ਪੰਜਾਬ ਨੂੰ ਉਹਨਾਂ ਨੇ ਦੇਖਣਾ ਹੁੰਦਾ ਬਟ ਜਿੰਨੀਆਂ ਕੋ ਉਹਨਾਂ ਨੇ ਲਿਮਿਟੇਸ਼ਨਸ ਨੇ ਸਾਡੀ ਜਰੂਰ ਸਪੋਰਟਸ ਨੇ ਬਟ ਜੋ ਸਰਕਾਰ ਦੇ ਉੱਪਰੋਂ ਕੋਈ ਫੈਸਲੇ ਹੁੰਦੇ ਨੇ ਜਿਹੜੇ ਕਿ ਸ਼ਾਇਦ ਉਹਨਾਂ ਦੇ ਹੱਥ ਵੀ ਨਹੀਂ ਹਨ ਉਹਨਾਂ ਵੱਲੋਂ ਤਾਂ ਜੋ ਵੀ ਸਾਡੀ ਡਿਮਾਂਡ ਆ ਕੇ ਫਾਰਵਰਡ ਕੀਤੀ ਜਾਂਦੀ ਆ ਬਟ ਸੁਰੱਖਿਆ ਪਰਬੰਧ ਇੱਥੇ ਨਹੀਂ ਹਨ ਤੁਸੀਂ ਆਪਣੇ ਲੈਵਲ ਤੇ ਵੀ ਸਰਵੇ ਕਰਕੇ ਦੇਖ ਸਕਦੇ ਹੋ ਕਿ ਕਿੰਨੀ ਪਬਲਿਕ ਇੱਥੇ ਡੇਲੀ ਆਉਂਦੀ ਹੈ ਕਿੰਨੇ ਇੱਥੇ ਐਂਟਰੀ ਪੁਆਇੰਟ ਨੇ ਕਿੰਨੇ ਐਗਜ਼ਿਟ ਪੁਆਇੰਟ ਨੇ ਕਿਉਂਕਿ ਪਬਲਿਕ ਪਲੇਸ ਆ ਜਿਵੇਂ ਕੋ ਬੱਸ ਸਟੈਂਡ ਹੁੰਦਾ ਜਿਵੇਂ ਕੋ ਰੇਲਵੇ ਸਟੇਸ਼ਨ ਹੁੰਦਾ ਇਹ ਪਬਲਿਕ ਜੇ ਕੋਈ ਵੀ ਆ ਜਾ ਸਕਦਾ ਬਟ ਇੱਥੇ ਜੋ ਅੰਦਰ ਇੰਨੇ ਸਾਡੇ ਕੀਮਤੀ ਜੋ ਡਾਕਟਰ ਨੇ ਤੁਸੀਂ ਮੇਰੀ ਗੱਲ ਮੰਨੋ ਬੱਚਾ ਤੁਸੀਂ ਡਾਕਟਰ ਬਣਾਇਆ ਹੋਗਾ ਉਹਨਾਂ ਦੀ ਕਿਸੇ ਹੋ ਜਾਂਦੀਆਂ ਸਾਰੇ ਪਰਿਵਾਰ ਦੀਆਂ ਇੱਕ ਡਾਕਟਰ ਬਣਾਉਣ ਲਈ ਐਮਬੀਬੀਐਸ ਕਰਾਉਣ ਲਈ ਪੂਰੇ ਪਰਿਵਾਰ ਦਾ ਜ਼ੋਰ ਲੱਗਦਾ ਉਹ ਬੱਚਾ ਸਾਡਾ ਇੱਥੇ ਅੱਗੋਂ ਐਮਡੀ ਕਰਦਾ ਜਾਂ ਪੜ੍ਹਦਾ ਉਹਦੀ ਸੁਰੱਖਿਆ ਲਈ ਅਸੀਂ ਕੋਈ ਰੱਖ ਨਹੀਂ ਰਹੇ ਤੇ ਜਿਹੜੇ ਪੋਲੀਟਿਸ਼ੀਅਨਸ ਨੇ ਠੀਕ ਹੈ ਉਹਨਾਂ ਨੂੰ ਵੀ ਸੁਰੱਖਿਆ ਦੀ ਲੋੜ ਆ ਉਹ ਦੋ ਦੋ ਉਸ ਬੰਦੇ ਰੱਖੀ ਬੈਠੇ ਆ ਅਸੀਂ ਤਾਂ ਇਹ ਨਹੀਂ ਚਾਹੁੰਦੇ ਕਿ ਸਾਨੂੰ ਪਰਸਨਲ ਗਾਰਡ ਚਾਹੀਦਾ ਸੀਸੀਟੀਵੀ ਕੈਮਰੇ ਹੋਣ ਜਿੰਨਾ ਲੋਕਾਂ 'ਚ ਕੁਝ ਡਰ ਹੋਵੇ ਸ਼ਰਾਰਤੀ ਅਨਸਰਾਂ ਲਈ ਪਲੱਸ ਸਕਿਉਰਟੀ ਗਾਰਡ ਜਿਹੜੇ ਹੋਣ ਇੱਥੇ ਪ੍ਰੋਪਰ ਹੋਣ ਕਈ ਇਲਾਕਿਆਂ 'ਚ ਹਨੇਰੇ ਆ ਉੱਥੇ ਲਾਈਟਾਂ ਲੱਗੀਆਂ ਹੋਣ ਇਸ ਕਰਕੇ ਅੱਛਾ ਸਰਕਾਰ ਵੱਲੋਂ ਕੋਈ ਹਲੇ ਖੁੱਲੇ ਤੌਰ ਤੇ ਬਿਆਨ ਨਹੀਂ ਆਇਆ ਰਾਤ ਦੇ ਵੇਲੇ ਸਿਰਫ ਨੌਨ ਸਕੂਟੀ ਗਾਰਡ ਹੁੰਦੇ ਤੁਸੀਂ ਦੇਖ ਲਓ ਇੰਨਾ ਵਾ ਡੈਂਸਿਟੀਊਟ ਆ ਓਨਲੀ ਨੌਨ ਸਕੂਟੀ ਗਾਰਡ ਨਾਲ ਚੱਲ ਸਕਦਾ ਇੱਥੇ ਬਾਹਰੋਂ ਗੱਡੀਆਂ ਹੁੰਦੀਆਂ ਰਾਤ ਨੂੰ ਪਾਰਕਿੰਗ 'ਚ ਬੈਠ ਕੇ ਸ਼ਰਾਬਾਂ ਪੀਂਦੇ ਨੇ ਲੋਕੀ ਫਿਰ ਸਾਡੀਆਂ ਇੱਥੇ ਜੋ ਕੁੜੀਆਂ ਸਟਾਫ ਨੇ ਉਹਨਾਂ ਨਾਲ ਗਲਤ ਰਕਤਾਂ ਕਰਦੇ ਆ ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ ਇਸ ਲਈ ਇਸ ਲਈ ਜੇ ਤੁਹਾਡਾ ਕਿਸੇ ਦਾ ਵੀ ਇੱਥੇ ਕੋਈ ਹੋਵੇ ਤਾਂ ਤੁਹਾਨੂੰ ਵੀ ਕਿਸੇ ਨੂੰ ਪਸੰਦ ਨਹੀਂ ਹੋਏਗੇ ਜਿਹੜੇ ਇਲਜ਼ਾਮ ਲਾ ਰਹੇ ਹੋ ਕਦੀ ਗਲਤ ਬਾਤ ਕੀਤੀ ਹੈ ਤੁਸੀਂ ਸੈਦ ਮੰਤਰੀ ਜਾਂ ਕਿਸੇ ਮੈਡੀਕਲ ਸਟਾਫ ਨਾਲ ਗੱਲ ਉਹਨਾਂ ਨਾਲ ਬਹੁਤ ਮੀਟਿੰਗਸ ਹੋਈਆਂ ਉਹਨਾਂ ਨੇ ਸੀ ਚਿੱਠੀਆਂ ਦੇ ਚੁੱਕੇ ਆ ਮੈਮੋਰੰਡਮ ਦੇ ਚੁੱਕੇ ਆ ਪੀਐਮ ਐਸੋਸੀਏਸ਼ਨ ਵੱਲੋਂ ਵੀ ਖਾਲੇ ਕੱਲ੍ਹ ਹੀ ਸਾਡੇ ਐਸੋਸੀਏਸ਼ਨ ਦੀ ਸੈਕਟਰੀ ਸਾਹਿਬ ਨਾਲ ਮੀਟਿੰਗ ਸੀ ਚੰਡੀਗੜ੍ਹ ਡਿਟੇਲਸ ਸੁਣ ਲੈਂਦੇ ਨੇ ਪਰ ਪਤਾ ਨਹੀਂ ਉਹਨਾਂ ਨੂੰ ਕੀ ਚੀਜ਼ ਰੋਕਦੀ ਐ ਗੋ ਇੰਪਲੀਮੈਂਟ ਕਰਨ ਤੋਂ ਤੁਸੀਂ ਵੀ ਖੁਦ ਪ੍ਰੈਸ ਰਿਪੋਰਟਰ ਤੁਸੀਂ ਆਵਾਜ਼ 'ਚੋਂ ਪਹਿਲਾਂ ਤਾਂ ਇੱਕ ਨਾਗਰਿਕ ਹਾਂ ਮੈਂ ਵੀ ਇੱਕ ਡਾਕਟਰ ਬਾਅਦ 'ਚਾਂ ਇੱਕ ਨਾਗਰਿਕਾਂ ਤੁਸੀਂ ਆਪ ਦੱਸੋ ਕਿੰਨਾ ਕੁ ਫਰਕ ਆਇਆ ਕੋਈ ਸਰਕਾਰ ਜਿੰਦ ਹੋਣ ਨਾਲ ਕਿੰਨੀ ਆਸ ਨਾਲ ਤੁਸੀਂ ਵੀ ਵੋਟ ਪਾਈ ਹੋਊਗੀ ਅਸੀਂ ਵੀ ਵੋਟ ਪਾਈ ਆ ਤਾਂ ਤੁਹਾਡੀ ਨਿੱਜੀ ਜ਼ਿੰਦਗੀ ਵਿੱਚ ਕਿੰਨਾ ਕੁ ਬਦਲਾਅ ਆਇਆ ਕਿੰਨਾ ਕੁ ਚੇਂਜ ਆਇ ਬਿਹਤਰ ਮੇਰੇ ਨਾਲ ਦੱਸ ਸਕਦੇ। ਦੱਸੋ ਵੀ ਇਹਦੇ ਨਾਲ ਜਿਹੜੀਆਂ OPD ਤੁਸੀਂ ਬੰਦ ਕੀਤੀਆਂ ਨੇ ਉਹਦੇ ਨਾਲ ਲੋਕਾਂ ਨੂੰ ਪਰੇਸ਼ਾਨੀ ਨਹੀਂ ਨਹੀਂ ਆ ਰਹੀ ਹੈਗੀ। OPD ਬੰਦ ਹੋਈ ਹੈ ਭਾਜੀ। ਐਮਰਜੈਂਸੀ ਸਰਵਿਸ ਹੁਣ ਵੀ ਜਾ ਕੇ ਦੇਖ ਲਓ ਸੰਪੂਰਨ ਤੌਰ ਤੇ ਖੁੱਲੀਆਂ ਨੇ। ਸੋ ਉੱਥੇ ਸੀ ਸਟਾਫ ਜ਼ਿਆਦਾ ਬਿਠਾਇਆ ਕਿਉਂਕਿ ਕੋਈ ਕੋਈ ਬੰਦਾ ਨਾਬੇ ਤੋਂ ਆ ਰਿਹਾ ਕੋਈ ਮਰੀਜ਼ ਕੋਈ ਮਲੇਰਕੋਟਲੇ ਤੋਂ ਆ ਰਿਹਾ ਕੋਈ ਕੈਥਲ ਤੋਂ ਆ ਰਿਹਾ ਕੋਈ ਭੇਵੇ ਤੋਂ ਆ ਰਿਹਾ। ਉਹਨੂੰ ਤਕਲੀਫ ਨਾ ਹੋਵੇ ਐਮਰਜੈਂਸੀ ਐਕਸਰੇ ਵੀ ਹੋ ਰਿਹਾ ਹੈ ਮਰੀਜ਼ਾਂ 'ਚ ਅਲਟਰਾ ਸਾਊਂਡ ਵੀ ਹੋ ਰਿਹਾ ਹੈ। OPD ਸਰਵਿਸ ਜ਼ਰੂਰ ਮੰਨਦਾ ਸਾਡਾ ਦਿਲ ਨਹੀਂ ਕਰਦਾ ਕਿ ਬੰਦ ਕਰਨ ਨੂੰ ਪਰ ਜੋ ਸਾਡੇ ਨਾਲ ਅਨਿਆ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ OPDs ਅਸੀਂ ਬੰਦ ਕਰ ਲਈਏ ਤੇ ਕੋਈ ਅਨਿਆਏ ਨਹੀਂ ਹੋਏਗਾ। ਕਦ ਤੱਕ ਚੱਲੇਗਾ ਇਹਰਨਾ ਪ੍ਰਦਰਸ਼ਨ। ਹਾਲੇ ਅੱਜ ਸ਼ਾਮ ਨੂੰ ਫਿਰ ਅਸੀਂ ਸਾਡੀ ਮੀਟਿੰਗ ਹੋਏਗੀ ਜਿੱਥੇ ਮੰਡਿਆਂ ਦੀ PMS ਐਸੋਸੀਏਸ਼ਨ ਦੀ RDA ਦੀ ਜੋ ਵੀ ਇਹਨਾਂ ਦਾ ਕਲੈਕਟਿਵ ਫੈਸਲਾ ਲਿਆ ਜਾਏਗਾ ਉਹਦੇ ਹਿਸਾਬ ਨਾਲ ਅਸੀਂ ਅੱਗੇ ਇਹਨੂੰ ਕੰਟੀਨਿਊ ਵੀ ਕਰ ਸਕਦੇ ਹਾਂ।